ਬਾਈ ਸਾਈਡ ਕਰੀਂ ਇਹਨੂੰ, ਬਹੁਤ ਕਾਹਲੀ ਆ ਸਾਨੂੰ। ਐਕਚੁਅਲੀ ਅਸੀਂ ਬਹੁਤ ਬਿਜੀ ਬੰਦੇ ਆਂਗੇ ਬਾਬਾ ਜੀ। ਪਹਿਲਾਂ ਕਿੱਦੇ ਦਾ ਕਹੀ ਜਾਂਦਾ ਸੀ ਵੀ ਰੇਹ ਚੱਕ ਲਿਆਓ, ਰੇਹ ਚੱਕ ਲਿਆਓ। ਗੱਟੇ ਇਹ ਤਾਂ ਹੁਣ ਗਏ, ਦੇਖੀ ਚੱਲ ਮਿੰਟਾਂ 'ਚ। ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਸਵੇਰ ਦੇ 9 ਵੱਜ ਚੁੱਕੇ ਆ ਤੇ ਆਪਾਂ ਆ ਗਏ ਆ ਖੇਤ। ਤੇ ਆਪਾਂ ਲੈ ਕੇ ਆਏਂਗੇ ਆ ਸੀਮੈਂਟ, ਬਰੇਤੀ ਤੇ ਬਜਰੀ ਵਗੈਰਾ ਲੈ ਕੇ ਆਏਂਗੇ, ਕਿਉਂਕਿ ਉੱਥੇ ਆਪਾਂ ਨੇ ਨੱਕਾ ਬਣਾਉਣਾ ਹੈਗਾ ਪਰਾਂ ਖੇਤ ਤੋਂ ਪਰਲੇ ਪਾਸੇ। ਤੇ ਕੱਸੀ ਦਾ ਪਾਣੀ ਆਉਂਦਾ ਹੈਗਾ, ਉਹ ਕੱਸੀ ਦਾ ਪਾਣੀ ਲੱਗਣ ਖਾਤਰ ਆਪਾਂ ਨੇ ਨੱਕਾ ਬਣਾਉਣਾ ਹੈ। ਤੇ ਇੱਕ ਜਿਹੜਾ ਉਹ ਸਾਹਮਣੇ ਤੁਹਾਨੂੰ ਕੋਠਾ ਦੀਂਹਦਾ ਹੈਗਾ ਆਹ ਵਾਲਾ, ਇੱਥੇ ਆਪਣਾ ਪਾਈਪਲਾਈਨ ਫੁੱਟੀ ਹੋਈ ਹੈਗੀ, ਇੱਕ ਉਹ ਸਹੀ ਕਰਨੀ ਹੈਗੀ। ਫਿਰ ਸ਼ਾਮ ਨੂੰ ਇੱਧਰ ਪਾਣੀ ਚੱਲਣ ਲੱਗ ਜਾਣਾ ਗਾ, ਉਹ ਹੁਣੇ ਕਰਨੀ ਪੈਣੀ ਹੈ ਪਹਿਲਾਂ ਪਹਿਲਾਂ ਆਪਾਂ ਨੂੰ, ਤਾਂ ਪਹਿਲਾਂ ਉਹੀ ਕਰਾਂਗੇ। ਮੈਂ ਸਮਾਨ ਸਮੂਨ ਛੱਡ ਕੇ ਘਰੇ ਆ ਗਿਆ ਸੀ, ਕਿਉਂਕਿ ਇੱਕ ਤਾਂ ਚਾਹ ਲੈ ਕੇ ਜਾਣੀ ਸੀ, ਇੱਕ ਥੋੜ੍ਹਾ ਬਹੁਤਾ ਹੋਰ ਸਮਾਨ ਰਹਿ ਗਿਆ ਸੀ, ਉਹ ਲੈ ਕੇ ਜਾਣਾ ਗਾ ਮੋਟਰਸਾਈਕਲ ਤੇ। ਹੁਣ ਤਾਇਆ ਜੀ ਦਾ ਵੀ ਫੋਨ ਆਈ ਜਾਂਦਾ, ਕਹਿੰਦਾ ਰੇਹ ਚੱਕ ਕੇ ਲਿਆਉਣਾ ਸੁਸਾਇਟੀ ਚੋਂ, ਮੈਂ ਤੁਹਾਨੂੰ ਫੋਨ ਕਰੂੰ ਕਹਿੰਦਾ। ਹੁਣ ਫਿਰ ਉੱਧਰ ਜਾਣਾ ਪੈਣਾ ਖੇਤੋਂ ਹਟ ਕੇ। ਪਹਿਲਾਂ ਕਿੱਦੇ ਦਾ ਕਹੀ ਜਾਂਦਾ ਸੀ ਵੀ ਰੇਹ ਚੱਕ ਲਿਆਓ, ਰੇਹ ਚੱਕ ਲਿਆਓ। ਤੇ ਅੱਜ ਜਦੋਂ ਸਾਨੂੰ ਖੇਤ ਕੰਮ ਹੋ ਗਿਆ, ਅੱਜ ਕਹਿੰਦੇ ਰੇਹ ਚੱਕਣ ਆ ਜਾਓ। ਹੁਣ ਸਾਨੂੰ ਖੇਤੋਂ ਅਸੀਂ ਸਾਰਾ ਕੰਮ ਛੱਡ ਕੇ ਰੇਹ ਚੱਕਣ ਆਏ ਹੈਗੇ। ਤਾਇਆ ਜੀ ਨੇ ਫੋਨ ਕਰਤਾ ਸੀਗਾ।
ਤਾਇਆ ਜੀ ਆ ਰਹੇ ਨੇ, ਛੱਡਣਾ ਨਹੀਂ, ਤੂੰ ਬਾਈ ਬਣ ਕੇ ਰੇਹ ਚਕਾ ਦੇ।
ਰੇਹ ਤਾਂ ਮੈਂ ਚੱਕ ਦੂੰ, ਰੇਹ ਗੱਟੇ ਇਹ ਤਾਂ ਹੁਣ ਗਏ, ਦੇਖੀ ਚੱਲ ਮਿੰਟਾਂ 'ਚ। ਇਹ ਆ ਗਈ ਆਪਣੇ Pind di society ਤੇ ਇੱਥੇ ਹੀ ਚੱਕ ਰਹੇ ਆ ਰੇਹ। ਤੇ ਇੱਧਰ ਸਾਹਮਣੇ ਆ ਗਿਆ ਆਪਣੇ Pind da gurdwara sahib. ਵਾਹਿਗੁਰੂ, ਵਾਹਿਗੁਰੂ। ਲਓ ਬਈ, ਲੱਦ ਲਿਆ ਪੂਰਾ ਰੇਹ।
ਚਲੋ।
ਚੱਲ ਬਾਈ, ਬਾਬੇ ਦਾ ਨਾਂ ਲੈ ਕੇ ਟੇਕ ਕੇ ਗੁਰਦੁਆਰਾ ਸਾਹਿਬ ਮੱਥਾ, ਹੱਕ ਦੇ ਟਰੈਕਟਰ। ਜੇ ਥੋੜ੍ਹੀ ਜਿਹੀ ਹੋਰ ਰੇਤ ਰੂਤ ਦੇਂਦੀ, ਥੋੜ੍ਹਾ ਜਿਹਾ ਹੋਰ ਵਜ਼ਨ ਪਾਇਆ ਹੁੰਦਾ, ਇਹ ਨਹੀਂ ਪਤਾ ਮੂਹਰੋਂ ਖੜਾ ਹੋ ਜਾਂਦਾ। ਹੁਣ ਨਾ ਕਰਦੀ ਖੜਾ, ਦੁਬਾਰੇ ਜਾ ਕੇ ਰੱਖਣੇ ਪੈਣਗੀਆਂ। ਉਹ ਬਾਈ ਸਾਈਡ ਕਰੀਂ ਇਹਨੂੰ, ਬਹੁਤ ਕਾਹਲੀ ਆ ਸਾਨੂੰ। ਐਕਚੁਅਲੀ ਅਸੀਂ ਬਹੁਤ ਬਿਜੀ ਬੰਦੇ ਆਂਗੇ ਬਾਬਾ ਜੀ। ਆਹ ਦੇਖੋ ਕਿਵੇਂ ਖੜਾ ਹੋਈ ਜਾਂਦਾ ਟਰੈਕਟਰ ਅੱਗੋਂ, ਜ਼ਿਆਦਾ ਵਜ਼ਨ ਕਰਕੇ। ਇਹ ਸਨੈਪਚੈਟਾਂ ਬਹੁਤ ਪਾਉਂਦਾ। ਹੁਣ ਤਾਇਆ ਜੀ ਕਾ ਰੇਹ ਲਾਉਣਾ ਸੀ, ਜੋ ਕਿ ਆਪਾਂ ਨੇ ਲਾ ਦਿੱਤਾ। ਤੇ ਇੱਕ ਆਹ ਦੇਖੋ ਕਿੰਨਾ ਘੈਂਟ ਜੁਗਾੜ ਲਾਇਆ ਹੋਇਆ। ਆਹ ਲਾ ਦਿੱਤੀਆਂ ਨੇ ਸਾਰੀਆਂ ਬੋਰੀਆਂ। ਹੁਣ ਤਿੰਨ ਪਿੰਗਿਆਂ 'ਚ ਲਿਆਉਣਾ ਪਿਆ ਹੈਗਾ, ਨਹੀਂ ਤਾਂ ਜੇ ਟਰਾਲੀ ਹੁੰਦੀ ਤਾਂ ਇੱਕ 'ਚ ਹੀ ਲੋਟ ਆ ਜਾਣਾ ਸੀਗਾ, ਇੰਨੇ ਗੇੜੇ ਲੱਗਣੇ ਨਹੀਂ ਸੀਗੇ। ਹੁਣ ਤਿੰਨ ਗੇੜੇ ਲੱਗ ਗਏ ਪਿੰਗੇ ਤੇ, ਤੇ ਇੱਕ ਹਜੇ ਖੇਤ ਕੰਮ ਕਰਨ ਵਾਲਾ ਪਿਆ ਆਪਣਾ। ਹੁਣ ਦੁਬਾਰੇ ਖੇਤ ਆਏ ਆ, ਹੁਣ 11:30 ਵੱਜ ਗਿਆ।
ਤੇ ਨਹੀਂ ਤਾਂ ਕੰਮ ਹੁਣ ਨੂੰ ਤਾਂ ਉਹ ਕੰਪਲੀਟ ਕਰ ਦਿੰਦੇ ਜਿਹੜਾ ਕਰਨ ਆਏ ਸੀਗੇ, ਪਰ ਰੇਹ ਚੱਕਣ ਵਗ ਗਏ, ਤਾਂ ਕਰਕੇ ਥੋੜਾ ਟਾਈਮ ਲੱਗ ਗਿਆ। ਇਹ ਤਾਂ ਬੜਾ ਡੂੰਘਾ ਪੈਪ ਆ ਗਿਆ ਨਾ।
ਹੂੰ।
ਫੁੱਟਿਆ ਕਿੱਥੋਂ ਆਇਆ ਇਹ? ਅੱਛਾ, ਇੱਧਰਲੀ ਸਾਈਡੋਂ ਫੁੱਟਿਆ ਹੋਇਆ ਹੈ।
ਆਹ ਮਸਾਲਾ ਲੈ।
ਆਹ ਨਿਕਲਦਾ ਪਾਣੀ ਹੈ ਨਾ ਉੱਥੋਂ। ਮੋਟਰ ਵਾਲੀ ਲਾਈਟ ਵੀ ਆ ਗਈ ਆ। ਊਂ ਤਾਂ ਲਾਈਟ ਚੱਲਦੀ ਸੀ ਪਰ ਫਾਲਟ ਪਿਆ ਪਿਆ ਸੀਗਾ ਤੇ ਹੁਣ ਫਾਲਟ ਠੀਕ ਕੀਤਾ ਹੈਗਾ। ਐਂ ਕਰੋ, ਪਾਣੀ ਭਰਿਆ ਭਰ ਲਓ।
ਉਹ ਵੀ ਭਰ ਲਾਂਗੇ।
ਹਾਂ ਹਾਂ, ਬਰਫ਼ ਲੈ ਆਉਣਾ ਮੈਂ।
ਧੱਕਾ ਹੋ ਜੂ।
ਬਰਫ਼ ਪਾ ਚੱਕ ਲਿਆਉਣਾ ਮੈਂ।
ਹੁਣ ਤਾਂ ਚੱਲੂ ਆ।
1:30 ਵੱਜ ਚੁੱਕਿਆ ਤੇ ਹੁਣ ਫੇਰ ਆ ਗਿਆ ਮੈਂ ਘਰੇ, ਕਿਉਂਕਿ ਰੋਟੀ ਤੇ ਚਾਹ ਵਗੈਰਾ ਲੈ ਕੇ ਜਾਣੀ ਹੈਗੀ। ਹੁਣ ਮੇਰਾ ਮੈਨੂੰ ਲੱਗਦਾ ਖੇਤੋਂ ਲਗਭਗ ਛੇਵਾਂ ਸੱਤਵਾਂ ਗੇੜਾ ਹੋਊਗਾ। ਬਹੁਤ ਜ਼ਿਆਦਾ ਗੇੜੇ ਲੱਗ ਗਏ। 200 ਰੁਪਏ ਦਾ ਤਾਂ ਮੈਂ ਤੇਲ ਹੀ ਫੂਕਤਾ ਹੋਊਗਾ ਮੈਨੂੰ ਲੱਗਦਾ ਅੱਜ। ਵੈਸੇ ਜ਼ਿਆਦਾ ਠੰਡਾ ਪਾਣੀ ਵੀ ਨਹੀਂ ਪੀਣਾ ਚਾਹੀਦਾ, ਬਰਫ਼ ਵਾਲਾ, ਇਹ ਵੀ ਬਿਮਾਰ ਕਰਦਾ ਹੁੰਦਾ ਹੈਗਾ। ਮੇਰਾ ਜਿਹੜਾ ਜਾੜ ਵਾਲਾ ਕੰਮ ਆ, ਉਹ ਬਰਫ਼ ਵਾਲੇ ਪਾਣੀ ਨੇ ਕੀਤਾ।
ਹਾਂ, ਹੁਣ ਤਾਂ ਬਹੁਤ ਉੱਚਾ ਹੋ ਗਿਆ। ਹੁਣ ਤਾਂ ਪਾਣੀ ਨੇ ਉੱਤੋਂ ਦੀ ਛਾਲਾਂ ਵੀ ਨਹੀਂ ਮਾਰਨਾ। ਹੁਣ ਤਾਂ ਵਧੀਆ ਲੰਘਿਆ ਕਰੂ।
ਇਹ ਨੱਕੇ ਦਾ ਕੰਮ ਤਾਂ ਕਰਤਾ ਕੰਪਲੀਟ, ਨਹੀਂ ਤਾਂ ਇਹ ਬਹੁਤ ਪਹਿਲੀ ਹੋ ਜਾਂਦਾ। ਗੱਲ ਕਰ ਵਿੱਚ ਦੀ ਰੇਹ ਰੂ ਚੱਕਣ ਵਗ ਗਏ ਤੇ ਕਦੋਂ ਹੋਰ ਕੰਮ ਹੋ ਗਏ। ਇੱਕੋ ਦੂਜੇ ਪਾਸੇ ਉਧਰ ਉੱਥੇ ਲਾ ਕੇ ਆਇਆ ਪਹਿਲਾਂ, ਉੱਥੋਂ ਜਿੱਥੋਂ ਪਾਈਪ ਲੀਕ ਸੀਗਾ। ਤੇ ਬਾਕੀ ਉਹਨਾਂ ਖੱਬਲ ਖੌਲੇ ਦਾ ਹੱਲ ਜਿਹਾ ਕਰਦੇ ਆ ਥੋੜਾ ਬਹੁਤਾ। ਇਹਨੂੰ ਦੇਖਦੇ ਆ, ਇਕੱਠਾ ਕਰਕੇ ਮਚਾਈ ਦਿੰਦੇ ਹੈਗੇ। ਊਂ ਤਾਂ ਲੋਟ ਆਉਂਦਾ ਨਹੀਂ ਹੈਗਾ, ਸੁੱਕਾ ਤਾਂ ਪਿਆ ਹੁਣ। ਇੰਨਾ ਖੱਬਲ ਖੌਲਾ ਸੀ ਆ, ਸਾਰੇ ਖੱਬਲ ਖੌਲੇ ਨੂੰ ਲਾਈ ਅੱਗ। ਹੁਣ ਇਹਦਾ ਕੋਈ ਹੱਲ ਨਹੀਂ ਸੀਗਾ। ਹੁਣ ਲੋਕ ਕਹਿਣਗੇ ਅੱਗਾਂ ਕਿਉਂ ਲਾਉਂਦੇ ਹੋ, ਪ੍ਰਦੂਸ਼ਣ ਕਰਦੇ ਹੋ। ਹੁਣ ਦੱਸੋ ਇਹਦਾ ਕੀ ਹੱਲ ਹੈਗਾ। ਹੁਣ ਇਹਨੂੰ ਵਾਹਣ ਦੇ ਵਿੱਚ ਤਾਂ ਸੱਟ ਨਹੀਂ ਸਕਦੇ। ਤੇ ਇੱਧਰੋਂ ਸਮਾਰਤਾ, ਵਧੀਆ ਬਣ ਗਈ ਗੱਲਬਾਤ। ਬਾਕੀ ਹੁਣ ਵਾਹਣ ਚ ਚੱਕ ਕੇ ਇੱਥੇ ਮਿੱਟੀ ਪਾ ਦਾਂਗੇ, ਨਾਲ ਇੱਧਰ ਸਾਰੇ ਮਿੱਟੀ ਮੁੱਟੀ ਪਾ ਦਾਂਗੇ ਵਧੀਆ। ਤੂੰ ਬੋਰੀ ਚੋਂ ਕੱਢ ਕੱਢ ਖੰਡ ਖਾਈ ਜਾਂਦਾ ਓਏ, ਹੈਂ? ਇਹ ਮੈਨੂੰ ਉਡੀਕੀ ਜਾਂਦਾ ਸੀਗਾ, ਕਹਿੰਦਾ ਪਾਪਾ ਕਦੋਂ ਆਊਗਾ? ਕਹਿੰਦਾ ਮੇਰੇ ਪਾਪੇ ਬਿਨਾਂ ਜੀ ਨਹੀਂ ਲੱਗਦਾ। ਹੈ ਜੀ ਨਹੀਂ ਲੱਗਦਾ ਤੇਰਾ ਮੇਰੇ ਬਿਨਾਂ? ਲੈ ਕੀ ਲੈਣਾ ਟਿੰਕੂ ਦੀ ਦੁਕਾਨ ਤੇ? ਟਿੰਕੂ ਟਿੰਕੂ ਕਹੀ ਜਾਂਦਾ ਸੀ ਸਵੇਰ ਦਾ, ਕਹਿੰਦਾ ਟਿੰਕੂ ਦੇ ਜਾਣਾ ਹੈਗਾ। ਜਾ ਲੈ, ਕੀ ਲੈਣਾ?